ਉਹ ਕਿੱਧਰ ਗਿਆ ਭੈਣ ਦਾ ਯਾਰ? ਉਹ ਉਰੇ ਆ ਪੁੱਤ ਮਨ ਕੇ ਯਾਰ।
ਹਾਂ ਬਾਪੂ।
ਓਏ ਮੈਂ ਯਾਰ ਚਾਹ ਚੂਹ ਨਹੀਂ ਪੀਤੀ ਹੈ ਤੂੰ ਯਾਰ ਪੁੱਤ, ਮੈਂ ਕੇ ਅੱਠ ਵਜੇ ਨਾਲੇ ਹੋ ਗਏ, ਮੈਂ ਹੀ ਐਂ ਛੱਡ ਲਿਆ ਯਾਰ ਟੋਬੇ ਤੇ।
ਮੈਂ ਤਾਂ ਬਾਪੂ ਸਕੂਲ ਜਾਣਾਗਾ।
ਸਕੂਲ ਆ?
ਹਾਂ, ਤੂੰ ਹੀ ਛੱਡ ਲਿਆ ਆਪਦੀਆਂ।
ਉਹ ਭੈਣ ਦਾ ਯਾਰ ਦੇ ਹੋ ਗਿਆ ਵੇਲਾ ਸਕੂਲ ਦਾ।
ਟਾਈਮ ਹੋ ਰਿਹਾ, ਅੱਠ ਵੱਜ ਰਹੇ ਆ।
ਅੱਛਾ ਕਿ ਤਾਂ ਫਿਰ ਤੂੰ ਲੇਟ ਨਾ ਹੋ।
ਹਾਂ।
ਇੱਕ ਮੇਰੀ ਗੱਲ ਹੋਰ ਸੁਣਦਾ ਯਾਰ, ਜੇ ਇਸ ਤੋਂ ਬਾਅਦ ਮੈਂ ਕੋਈ ਦੇਖ ਹੀ ਨਾ ਸ਼ਰਾਰਤ ਤੇ ਤੇ ਧੌੜੀ ਪੱਟ ਦੂੰ।
ਹਾਂ। ਨਾ ਬਾਪੂ, ਮੇਰਾ ਲਾਂਭਾ ਨਹੀਂ ਆਉਂਦਾਗਾ।
ਹਾਂ, ਇਹ ਦੇਖ ਲੈ, ਲਾਂਭਾ ਨਾ ਦਬਾ ਦੀ।
ਨਾ ਨਾ, ਮੇਰਾ ਲਾਂਭਾ ਨਹੀਂ ਆਉਂਦਾ ਤੈਨੂੰ ਦੱਸਤੀ ਗੱਲ ਮੈਂ।
ਆ ਮੇਰਾ ਪੁੱਤ ਸਿਆਣਾ ਹੋ ਕੇ ਰਹੀ।
ਨਾ ਨਾ, ਤੇਰੀ ਇੱਜ਼ਤ ਨੂੰ ਦਾਗ ਨਹੀਂ ਲੱਗਣ ਦਿੰਦਾ ਮੈਂ।
ਹਾਂ, ਦੇਖੀ ਕਿਤੇ ਤੇ ਮੈਂ ਘਰੇ ਨਹੀਂ ਵੜਨ ਦੇਣਾ ਹੈ, ਮੈਂ ਤੈਨੂੰ ਇੰਨਾ ਦੱਸ ਦਿੰਦਾ।
ਨਾ ਨਾ, ਕੋਈ ਗੱਲ ਨਹੀਂ ਬਾਪੂ।
ਆਹੋ, ਮੈਨੂੰ ਕੋਈ ਨਹੀਂ।
ਮੈਂ ਹਿੱਸਾ ਤੂੰ ਛੱਡ ਕੇ ਲੈ ਜੀ ਫਿਰ।
ਉਹ ਮੈਂ ਛੱਡਦਾ ਯਾਰ, ਲਾਉਣਾ ਸੰਗਲ ਫਿਰ ਹੋਰ ਕੀ ਆ।
ਚੱਲ ਮੈਂ ਜਾਣਾ ਸਕੂਲ ਨੂੰ, ਤਿਆਰ ਹੋ, ਮੈਂ ਤਾਂ ਤਿਆਰ ਹੁੰਨਾ ਸਕੂਲ ਨੂੰ।
ਮੈਂ ਕੰਧ ਨੂੰ ਕਹਿਣਾ ਯਾਰ, ਆਏ ਦੋਹੇ ਜਾਣੇ ਅਸੀਂ ਤੁਰੇ ਜਾਵਾਂਗੇ ਯਾਰ, ਨਾਲੇ ਗੱਲਾਂ ਕਰਦੇ ਜਾਵਾਂਗੇ।
ਆਏ ਹਾਏ, ਅੱਜ ਆਉ ਨਹੀਂ ਆਇਆ।
ਜਿਹੜਾ ਮਕੰਦ ਵੀ ਨਹੀਂ ਦਿੰਦਾ ਹੈ ਯਾਰ, ਹੈਂ ਚਾਹ ਨਾ ਬਣਾਉਂਦਾ ਹੋਵੇ ਯਾਰ। ਹੈਂ, ਬੇੜਾ ਤਾਂ ਕਹਿੰਦਾ ਅੱਠ ਵੱਜ ਗਏ। ਮਕੰਦ ਓਏ, ਓ ਮਕੰਦ ਓਏ, ਕੰਜਰ ਦਾ ਮਈਆਂ ਛੱਡ ਲਾਓ ਟੋਬੇ ਤੇ। ਆ
ਉਹ ਛੱਡਦਾ ਖਾਦਾ ਖਾਦਾ, ਮੈਂ ਟੱਟੀ ਆਇਆ ਵਾ।
ਉਹ ਭੈਣ ਦਾ ਯਾਰ ਦਾ, ਜਦੋਂ ਤੈਨੂੰ ਮੈਂ ਕੰਮ ਕਹਿਣਾ ਉਦੋਂ ਤੈਨੂੰ ਟੱਟੀ ਦਾ ਜ਼ੋਰ ਪੈਂਦਾ ਮੇਰੇ ਸਾਲਿਆ।
ਆ ਦੋ ਮਿੰਟ ਖੜ ਜਾ ਕਰ।
ਚਾਲਾ ਦੋ ਮਿੰਟ ਦਾ ਤੂੰ ਤਾਂ ਭੈਣ ਦਾ ਯਾਰ ਦਾ ਘੰਟਾ ਲਾ ਦਿੰਦਾ ਉਹ ਟੱਟੀ 'ਚ ਹੀ।
ਉਹ ਨਸ਼ਾ ਬਾਇਆ ਖਾਇਆ ਮੇਰਾ ਬੈਠ ਗਿਆ, ਜਾਮ ਲੱਗਿਆ ਪਿਆ।
ਉਹ ਭੈਣ ਦਾ ਯਾਰ ਦਾ ਕੋਈ ਜਲਾਬ ਲੈ ਲਿਆ ਕਰ, ਤੈਨੂੰ ਮੈਂ ਵੀਹ ਵਾਰੀ ਆਖਿਆ ਯਾਰ। ਮੇਰਾ ਸਾਲਾ
ਤੂੰ ਤਾਂ ਹੱਥ ਪਾ ਕੇ ਖਿੱਚੀ ਨੀ ਕੁੱਟ ਜਾ ਓਏ।
ਭੈਣ ਦੇ ਯਾਰ ਦੇ ਲੀਂਡ ਵੀ ਆਏ ਆਉਂਦਾ ਕਰ ਮੇਰੇ ਸਾਲੇ ਦੇ ਇੱਟ ਵਰਗੇ ਹੁੰਦੇ ਆ। ਭੈਣ ਦੇ ਯਾਰ ਇਹ ਫਸ ਜਾਂਦਾ, ਚਾਰ ਚਾਰ ਦਿਨ ਨਹੀਂ ਨਿਕਲਦੇ ਹਨ ਪਾਈਪ ਜੀ ਚੋਂ।
ਇਹ ਅੱਜ ਆਊਗਾ ਯਾਰ, ਅੱਜ ਤਾਂ ਮੇਰੇ ਵਾਲੀ ਮੇਰੇ ਨਾਲ ਹੀ ਜਾਊਗੀ ਬੰਬੂ ਕਾਟ ਤੇ। ਭੈਣ ਦੇ ਯਾਰ ਦੀ ਅੱਜ ਤਾਂ ਟੌਰ ਸ਼ੌਰ ਜੀ ਕੱਢ ਕੇ ਜਾਗੇ। ਇਹ ਤਾਂ ਭੈਣ ਦੇ ਵਧੀਆ ਨਹੀਂ, ਆਪਾਂ ਨਵੇਂ ਲੈ ਕੇ ਜਾਊਂ ਮੈਂ ਤਾਂ ਅੱਜ। ਆਹ ਲੈ ਕੇ ਜਾਣ ਦੇ ਉਹ ਗੋਲਡ ਸਟਾਰ ਦੇ। ਭੈਣ ਦੇ ਯਾਰ ਦੇ। ਇੱਕ ਤਾਂ ਮੇਰੇ ਵਾਲੀ ਸੱਸ ਵੀ ਬੜੀ ਭੈੜੀ ਹੈ, ਕਿਤੇ ਮੂਹਰੇ ਨਾ ਜੇ ਗੇਟ 'ਚ ਵੀ ਕਿਹਦੇ ਨਾਲ ਜਾਂਦੀ ਆ ਭੈਣ ਦੇ ਯਾਰ ਦੀ। ਪਰ ਉਹਨੂੰ ਤਾਂ ਅੱਜ ਮੈਂ ਨਾਲ ਹੀ ਲੈ ਕੇ ਜਾਊਂਗਾ, ਮੇਰੇ ਨਾਲ ਵਾਅਦਾ ਕਰਿਆ ਕੱਲ ਉਹਨੇ, ਕਹਿੰਦੀ ਤੇਰੇ ਨਾਲ ਹੀ ਜਾਊਂਗੀ। ਕੋਈ ਨਾ, ਮੈਨੂੰ ਹੋ ਜਾਣ ਦੇ ਤਿਆਰ ਬਿਆਰ ਦੇ, ਲਾ ਲੈਣ ਦੇ ਤੇਲ ਤੂਲ ਜਿਹਾ। ਅੱਜ ਤਾਂ ਨਾਲ ਬਿਠਾ ਕੇ ਨਜ਼ਾਰੇ ਲਊ ਮੋਟਰਸਾਈਕਲ ਤੇ। ਆਏ ਅੱਜ ਬਣਦੀ ਹੈ ਗੱਲ ਹੀ ਸ਼ੀਸ਼ੇ 'ਚ ਹਨਾ। ਓਏ ਮੁਸ਼ਕਲ ਨਹੀਂ ਮਾਰਦੀ ਨਾ, ਸਹੀ ਆ ਸਾਰਾ ਕੁਛ। ਲੈ ਐਂ ਕਰਾਂ, ਬਾਪੂ ਹੋਰਾਂ ਤੋਂ ਪਹਿਲਾਂ ਟੱਪ ਚੱਲਾ ਕਾਲਜ ਮੈਂ, ਕਦੇ ਬਾਪੂ ਮੂਹਰੇ ਆ ਜੇ ਭੈਣ ਦੇ ਯਾਰ ਨਾਲ ਹੋਊਗੀ ਨਾ ਉਹ।
ਬਾਹਰ ਜੱਟ ਦੀ ਯਾਰ ਅਸੀਂ ਜਾਂਦੇ ਆ ਯਾਰ, ਉਹ ਲੈ ਕੇ ਜਾਂਦੇ ਆ ਯਾਰ।
ਤੂੰ ਗਿਆ ਨੀ ਹਲੇ ਮੈਸਾਂ ਲੈ ਕੇ?
ਮੈਂ ਕੰਧ ਨੂੰ ਆਖਿਆ ਜੋ ਟੱਟੀ ਬਹਿ ਗਿਆ ਕੰਜਰ ਦਾ।
ਚੱਲ ਟੱਪ ਚੱਲ, ਡਾ ਦੂੰਗਾ ਗੇਟ ਮੈਂ, ਕੋਈ ਨਾ।
ਉਹ ਜੱਟ ਦੀ ਮੇਰਾ ਸਿਰ ਕਿਤੇ ਉਹ ਕੁੱਤਾ ਬਿੱਲਾ ਨਾ
ਉਹ ਮੈਂ ਤਾਂ ਭਾਂ ਚੋਂ ਚਾਬੀ ਭੁੱਲ ਗਿਆ ਮੋਟਰਸਾਈਕਲ ਦੀ। ਚੱਲ ਲੈ ਡਾ ਦੂੰ ਗੇਟ, ਕੋਈ ਨਾ, ਵਗ ਜਾ ਤੂੰ।
ਅਜੇ ਤਾਂ ਪਿਆ ਹੋ ਮੇਰਾ।
ਹਾਂ ਹਾਂ, ਬਸ ਪਿਆ ਗਾ, ਤੂੰ ਵਗ ਜਾ।
ਠੀਕ ਆ ਠੀਕ ਆ। ਜਿੰਦੇ ਕੁੰਡੇ ਵੀ ਲਾਤੇ ਮਿੱਤਰਾ, ਤੇ ਕੱਪੜਾ ਮਾਰ ਦਈਏ ਬੰਬੂ ਘਾਟ ਤੇ ਆਪਣੇ ਤੇ। ਇੱਥੇ ਤਾਂ ਮੇਰੀ ਮਸ਼ੂਕ ਬੈਠੂਗੀ। ਆਏ ਹਾਏ, ਉਰੇ ਬਿਠਾਊਂ ਅੱਜ ਤਾਂ ਸਿਨੇਮੇ 'ਚ ਚੱਲਾਂਗੇ ਬੰਬੂ ਘਾਟ ਲੈ ਕੇ। ਕਿਹਾ ਸੀ ਹੁਣ ਕੱਲ ਵੀ ਮੈਂ ਫਿਲਮ ਦਿਖਾ ਕੇ ਲੈ ਕੇ ਆਉਂਗਾ। ਸਾਰੇ ਕੰਮ ਧੰਦੇ ਹੋ ਗਏ ਤੇ ਬਾਪੂ ਗਿਆ ਟੋਬੇ ਤੇ ਮੈਂ ਹਿੱਸਾ ਲੈ ਕੇ, ਤੇ ਉਹ ਤੋਂ ਪਹਿਲਾਂ ਪਹਿਲਾਂ ਟੱਪ ਚੱਲ ਗਏ ਲੈ। ਤੇ ਗੇਟ ਡਾਊਨ ਨੂੰ ਵੀ ਕਹਿ ਕੇ ਗਿਆ ਸੀ, ਹਲੇ ਤਾਂ ਹੱਥ ਗੇਟ ਵੀ ਡਾਉਣਾ। ਟੱਪ ਚੱਲਣਾ ਉਹ ਤੋਂ ਪਹਿਲਾਂ ਪਹਿਲਾਂ ਮੈਂ ਗੇਟ ਵੀ ਡਾਉਣਾ ਹਲੇ ਤਾਂ ਹੱਥ ਓਏ। ਗੇਟ ਲਾ ਦਈਏ ਯਾਰ ਭੈਣ ਚੋਦ ਦਾ। ਬਾਪੂ ਤੋਂ ਪਹਿਲਾਂ ਪਹਿਲਾਂ ਟੱਪ ਜਾਂ ਭੈਣ ਦੇ ਯਾਰ ਦਾ, ਕਿਤੇ ਮੂਹਰੇ ਨਾ ਆ ਜੇ। ਉਹ ਵੀ ਆ ਰਹੀ ਹੋਊਗੀ, ਡਿੱਕੀ ਜਾਂਦੀ ਹੋ ਮੈਨੂੰ। ਇਹ ਆ ਯੱਕ ਵੀ ਗੇਟ ਗਿਆ ਲੱਗ ਆਪਣਾ।
ਹਾਏ, ਕਿੰਨਾ ਟਾਈਮ ਹੋ ਗਿਆ, ਦੇਖੀ ਮੇਰੀ ਬੱਸ ਵੀ ਲੰਘਾਤੀ, ਹਲੇ ਆਪ ਵੀ ਨਹੀਂ ਆਇਆਗਾ।
ਹੁਣ
ਪਤਾ ਨਹੀਂ ਫੋਨ ਵੀ ਨਹੀਂ ਨਹੀਂ ਚੱਕ ਰਿਹਾਗਾ। ਅੱਜ ਆਊਗਾ ਕਿ ਆਉਂਦਾ ਨਹੀਂ ਪਤਾ ਨਹੀਂ। ਆਈ ਨਹੀਂ ਪਤਾ ਉਹਨਾਂ ਉਹਨਾਂ ਦੇ ਬੁੜਿਆਂ ਨੇ ਉਹਨਾਂ ਨੂੰ ਗੋਹਾ ਸਿੱਟਣ ਲਾ ਲਿਆ ਹੋਵੇ। ਆਊਗਾ ਤਾਂ ਹੈਗਾ, ਮੈਨੂੰ ਇੰਨਾ ਕੁ ਤਾਂ ਉਹਦੇ ਤੇ ਯਕੀਨ ਆ, ਵਾਅਦੇ ਤੇ ਤਾਂ ਪੱਕਾ ਗਾ। ਟਾਈਮ ਵੀ ਇੰਨਾ ਹੋ ਗਿਆ, ਹਲੇ ਪਤਾ ਨਹੀਂ ਨਹੀਂ ਕਦੋਂ ਕੁ ਆਊਗਾ। ਕਿ ਮੁੜ ਚੱਲਾਂ ਘਰੇ ਮੈਂ? ਨਾ ਆਊਗਾ ਤਾਂ ਜ਼ਰੂਰ ਮੈਨੂੰ ਮੈਂ ਆਈ ਤਾਂ ਜਾਂਦਾ ਗਾ।
ਉਹ ਆਇਆ ਬੈਠ ਮੇਰਾ ਬਾਪੂ ਅੱਗੇ ਮੈਂ ਛੱਡੀ ਫਿਰਦਾ ਤੇ ਹੋਰ
ਆ ਹੀ ਗਿਆ ਹੈ। ਮੈਂ ਮੈਨੂੰ ਤਾਂ ਐ ਸੀਗਾ ਅੱਗੇ ਵੀ ਅੱਜ ਤੂੰ ਆਉਂਦੀ ਨਹੀਂਗਾ।
ਨਾ ਨਾ ਆਉਣਾ ਤਾਂ ਸੀਗਾ, ਮੇਰਾ ਬਾਪੂ ਮੈਂ ਹਿੱਸਾ ਪਹਿਲਾਂ ਛੱਡ ਕੇ ਲਿਆ ਆਪਣੇ ਤੋਂ।
ਹੋਰ ਮੈਂ ਤੈਨੂੰ ਡੀਕੀ ਗਈ, ਕੋਈ ਨਹੀਂ ਆਇਆਗਾ, ਪਤਾ ਨਹੀਂ ਤੂੰ ਕੀ ਕਰਦਾ ਰਹਿਣਾਗਾ।
ਉਹ ਮੈਨੂੰ ਉਹ ਮੈਨੂੰ ਮੈਨੂੰ ਉਹ ਮੈਨੂੰ ਥੋੜਾ ਜਿਹਾ ਘਰੇ ਕੰਮ ਹੋ ਗਿਆ ਸੀ ਮਾੜਾ ਜਿਹਾ, ਬਸ ਗੇਟ ਗੂਟ ਡਾਊਨ ਲੱਗ ਗਿਆ, ਕੱਪੜਾ ਲੀੜਾ ਸੰਭਾਲਣ ਲੱਗ ਗਿਆ। ਤੈਨੂੰ ਪਤਾ ਬੁੜੀ ਤਾਂ ਹੈ ਨਹੀਂ ਕੋਈ ਸੰਭਾਲਣ ਵਾਲੀ, ਤਾਂ ਕਰਕੇ ਬਾਪੂ ਮੈਂ ਹਿੱਸਾ ਲੈ ਗਿਆ ਟੋਬੇ ਤੇ ਛੱਡ ਕੇ, ਤਾਂ ਕਰਕੇ ਲੇਟ ਹੋ ਗਿਆ ਮੈਂ।
ਨਹੀਂ, ਹੁਣ ਤੂੰ ਵਿਆਹ ਕਰਵਾਉਣਾ ਕਰਵਾਏਂਗਾ ਮੇਰੇ ਨਾਲ?
ਤੇ ਵਿਆਹ ਕਰਵਾਊਂ ਤਾਂ ਹੀ ਚੜਾ ਕੇ ਲਿਆਉਣਾ ਤੈਨੂੰ ਕਾਲਜ, ਹੋਰ ਨਾ ਲੈ ਗਿਆ ਤੈਨੂੰ ਚੜਾ ਕੇ ਕੋਈ ਹੈ।
ਅੱਛਾ, ਪਛਤਾਏਂਗਾ ਜੇ ਹੋਰ ਕੋਈ ਲੈ ਗਿਆ ਚੜਾ ਕੇ।
ਇਹਦਾ ਤੈਨੂੰ ਪਤਾ ਹੀ ਐ ਕਿ ਮੈਂ ਲੈ ਗਿਆ, ਸਾਡੇ ਹੁੰਦੇ ਤਾਂ ਨਹੀਂ ਲਿਆਂਦਾ ਕੋਈ ਹੋਰ। ਤੈਨੂੰ ਮੈਂ ਦੱਸਾਂ, ਮੈਂ ਤੈਨੂੰ ਗੱਲ ਦੱਸਾਂ, ਉੱਥੋਂ ਨੀਵੀਂ ਪਾਲੀ ਸੱਥ 'ਚ ਮੇਰਾ ਬਾਪੂ ਬੈਠਾ ਟੋਬੇ ਤੇ, ਮੈਂ ਹਿੱਸਾ ਛੱਡ ਰੱਖਿਆ ਉਹਨੇ, ਠੀਕ ਆ?
ਅੱਛਾ,
ਤੇ ਨੀਵੀਂ ਪਾਲੀ ਉੱਥੇ ਮੈਨੂੰ ਲੱਗਦਾ ਉੱਥੇ ਹੀ ਨਾ ਬੈਠਾ ਹੋਵੇ ਕਿਤੇ ਬੜਿਆਂ 'ਚ, ਠੀਕ ਆ? ਧਿਆਨ ਧਿਆਨ ਰੱਖੀ ਮੇਰੇ ਬਾਪੂ ਦਾ, ਕਿਤੇ ਮੇਰੇ ਵੀ ਹੁੱਜਾ ਪਵਾ ਦੇ, ਤੈਨੂੰ ਮੈਂ ਦੱਸਾਂ ਗੱਲ, ਠੀਕ ਆ?
ਚੱਲ ਕੋਈ ਗੱਲ ਨਹੀਂ। ਤੇ ਫਿਰ ਤੂੰ ਪਹਿਲਾਂ ਆਉਣਾ ਆਉਣਾ ਸੀਗਾ ਤੇਰੇ ਬਾਪੂ ਨੂੰ।
ਉਹ ਬਾਪੂ ਪਹਿਲਾਂ ਲੈ ਗਿਆ ਮੈਂ ਹਿੱਸਾ ਛੱਡ ਕੇ, ਆਉਣਾ ਤਾਂ ਮੈਂ ਹੀ ਪਹਿਲਾਂ ਸੀਗਾ।
ਲੱਗਦੀਆਂ ਮੈਂ ਨਹੀਂ ਨਿਕਲਦੀਆਂ ਹਨ ਟੋਪੇ ਤੇ ਯਾਰਾ।
ਇਹ ਤੇ ਮੈਂ Gurdial Singh
ਟੁੱਬੀ ਲਾ ਜਾਂਦੀਆਂ ਜਾਂ ਟੁੱਬੀ ਟੁੱਬੀ ਲਾਉਂਦੀਆਂ, ਮੈਥਾਂ ਬਾਹਲੀਆਂ ਛਾ ਰਹਿੰਦੀਆਂ।
ਹਾਂ,
ਹਾਂ,
ਭਰਾਵਾ ਛੱਡ ਤਾਂ ਲੈਣਾ, ਤਿੰਨ ਤਿੰਨ ਘੰਟੇ ਵਿੱਚ ਹੀ ਬੈਠੀਆਂ ਰਹਿੰਦੀਆਂ ਯਾਰਾ।
ਚੱਲ ਇੱਧਰ।
ਇੱਥੇ ਬੈਠਾ ਰਹਿ, ਤੂੰ ਕੀ ਘਰੇ ਕਰਨਾ ਹੁੰਦਾ ਹੈਗਾ? ਘਰੇ ਬੈਠੇ
ਉਹ ਕਰਨਾ ਤਾਂ ਨਹੀਂ ਕੁਛ, ਘੰਟੇ ਤਾਂ ਧਾਰਾਂ ਨੂੰ ਲੇਟ ਹੋ ਜਾਂਦੇ ਯਾਰਾ।
ਐਵੇਂ ਘਰੇ ਲੜੀ ਜਾਣਾ ਜਵਾਕਾਂ ਨਾਲ, ਕਦੇ ਕੁਛ ਕਹਿਣਾ, ਕਦੇ ਕੁਛ ਕਹਿਣਾ ਗਾ।
ਕਾਨੂੰ ਪ੍ਰਧਾਨ ਯਾਰ, ਇਹ ਵੀ ਪਰਾਉਣੇ ਦਾ ਭੁੱਕੀ ਖਾਦਾ ਪਾਈਆ ਯਾਰ, ਪੂਰੀ ਆਉਂਦੀ ਨਹੀਂ, ਕਿੱਥੋਂ ਆਈ ਪੂਰੀ ਆ ਯਾਰ, ਜਵਾਕ ਥੱਚਾ ਯਾਰ।
ਭਾਈ
ਯਾ ਯਾਰ ਮੇਰਾ ਸਾਲਿਆ ਤੂੰ
ਉਹ ਗੱਲ ਕਰ ਲੈ ਕਰ ਲੈ।
ਇਹ ਫਿਰ ਬੁੜੇ ਖਾਂਦੇ ਹੁੰਦੇ ਨਾ।
ਪੱਟੀ ਮੇਸ ਕਰ ਦਾਂਗਾ।
ਨਹੀਂ ਖਾਂਦੇ ਤਾਂ ਹੁੰਦੇ ਮੈਂਬਰਾ, ਤੂੰ ਐਂ ਲਾ ਲੈ ਭੈਣ ਕੋ ਦਾ ਪੰਜ ਪੰਜ।
ਪ੍ਰਧਾਨ ਆ ਭੈਣ ਦਾ ਯਾਰ ਦਾ ਉੱਕ ਜਾਣਾ।
ਉਹ ਗੱਲ ਗੱਲ ਕਰਦੇ ਆ ਸਾਰਾ ਕੁਛ ਹੀ, ਜਦੋਂ ਪ੍ਰਧਾਨ ਹੀ ਬਣ ਗਿਆ ਫਿਰ ਮੈਂਬਰ ਵੀ ਵਿੱਚ ਹੀ ਆ ਗਿਆ।
ਹਾਂ ਹਾਂ, ਦੁਨੀਆ ਦਾ ਪ੍ਰਧਾਨ ਹੈ ਕਿਸਾਨ ਦੁਨੀਆ ਦਾ।
ਹਾਂ ਮੈਨੂੰ ਪਤਾ ਪਤਾ ਇਹ ਗੱਲ ਪਤਾ ਕੀ ਹੈ ਯਾਰ ਚਾਚਾ, ਇਹ ਮਛਲੀ ਪੰਜ ਛੇ ਸਾਡੀ ਤਾਂ ਭੁੱਕੀ ਖਾ ਜਾਂਦਾ ਡੇਲੀ।
ਹਾਂ ਹਾਂ, ਅੱਛਾ।
ਅੱਛਾ,
ਜਵਾਕ ਵੀ ਉਹਨੂੰ ਸੌ ਰੁਪਿਆ ਕੋਈ ਤੇਲ ਜੋਗਾ ਦੇਵੇ ਯਾਰ ਵਿਚਾਰੇ ਨੂੰ।
ਓਏ ਭੈਣ ਦਾ ਯਾਰ ਆਪਣੇ ਨਾਲ ਛੋੜ ਜਾਣੀ ਓਏ।
ਨਾ ਨਾ ਹੋਰ ਆ ਕੋਈ ਯਾਰ
ਹਾਂ,
ਉਹੀ ਹੈ, ਉਹੀ ਹੈ, ਉਹੀ ਹੈ।
ਹੈ ਉਹ
ਪ੍ਰਧਾਨ ਹੋਈ ਆ।
ਇਹ ਤੀਜੇ ਚੌਥੇ ਦਿਨ ਤਾਂ ਉਹਦਾ ਕਾਟੋ ਚੜਾ ਕੇ ਜਾਣਾ ਜਾਂਦਾ। ਇਹ ਤੀਜੇ ਚੌਥੇ ਦਿਨ ਸਾਂਭ
ਅੱਛਾ ਜੀ,
ਉਹ ਤੇਰਾ ਉਹ ਇਹਨੂੰ ਨਾ ਦੱਸ ਮੈਂਬਰਾ,
ਜਿਹੜਾ ਕਰਦੇ ਵਿਆਹ
ਪੱਕੀ ਗੱਲ ਆ।
ਗੱਲ ਤੋਂ ਲੂ ਇਹ
ਵਿਆਹ ਕਾਟੋ ਨਾਲ ਜਾਂਦਾ, ਹੁਣ ਕਿੱਦੋਂ ਲਿਆਉਂਦਾ, ਇਹ ਤੁਸੀਂ ਇਹਨੂੰ ਸਾਂਭ ਦੇ ਵਿਆਹ ਕਰ ਦਿਓ।
ਇਹਨੂੰ ਭੈਣ ਦੇ ਯਾਰ ਨੂੰ ਘਰੇ ਆਉਂਦੇ, ਮੈਂ ਇਹਨਾਂ ਲੱਤਾਂ ਤੋੜੂ ਫੇਰਾ।
ਕਾਂ ਨੂੰ ਯਾਰ ਹੋਰ ਸੀ ਕੋਈ ਉਹ ਮਰੀ
ਓਏ
ਮੇਰਾ ਸਾਲਿਆ ਤੂੰ
ਜਾਣਾ।
ਉਹ ਤੂੰ ਜਦ ਮੈਂ ਜਾਣਾ ਮੈਨੂੰ ਤੀ
ਤੂੰ ਜਾਣ ਕੇ ਗੱਲ ਲੁਕਾਉਣਾ ਯਾਰ, ਮੈਂ ਕਹਿੰਦਾ
ਨਾ ਨਾ ਮੈਨੂੰ ਪਤਾ ਬੰਦਾ ਹੋਰ ਸੀ,
ਭਾਈ ਉਹ
ਐਵੇਂ ਹੋਰ ਸੀ ਪਿੰਡ ਦੇ ਨੂੰ ਪਤਾ ਹੁੰਦਾ ਯਾਰ ਗੱਲ ਦਾ।
ਆਪਣੇ ਵਾਲਾ ਹੀ ਨਹੀਂ ਸੀ ਲੱਭੀ।
ਮੈਂ ਜਾਣਾ, ਮੈਂ ਵੇਖਦਾ ਇੱਥੇ ਬੈਠਾ ਹੋਣਾ ਯਾਰ, ਮੈਂ ਹਿੱਸਾ ਲੈ ਕੇ ਬਹਿਣਾ ਤੇ ਤੀਜੇ ਚੌਥੇ ਨੇ ਆ ਹੁੰਦੀ ਹੈ ਨਾਲ।
ਪਤਾ ਨਾ ਉਹੀ ਆ ਨਾ। ਅੱਛਾ,
ਹਾਂ ਕਾਟੋ ਹਾਂ
ਇਹਨੂੰ ਵਿਆਹ ਦੇ ਕਾਟੋ, ਇਹਨੂੰ ਵਿਆਹ ਦੇ ਭਾਈ।
ਭੈਣ ਦਾ ਯਾਰ ਸਕੂਟਰ ਸਾਂ ਮੈਂ ਕਾਲਾ ਜਿਹਾ ਆਪਣੇ ਵਾਲਾ ਸੀ।
ਮੇਰੇ ਥਾਲਿਆ ਤਾਂ
ਸਾਹਮਣੇ ਹੀ ਹੈ, ਸਾਹਮਣੇ ਹੀ ਹੈ।
ਆ ਤਾਂ ਯਾਰ ਪੈਂਦਾ ਬੜੀਆਂ ਯਾਰ।
ਇਹ ਤਾਂ ਬੇਇੱਜ਼ਤੀਆਂ ਹੋ ਜਾਣਗੀਆਂ ਪਿੰਡ 'ਚ।
ਪ੍ਰਧਾਨ ਪ੍ਰਧਾਨ ਜੀ ਨੂੰ ਪਤਾ ਹੋਵੇ ਕਿੱਥੋਂ ਦੀ ਇਹ, ਕਿ ਇੱਥੋਂ ਯਾਰ
ਹਾਂ
ਇਹ ਤਾਂ ਬਈ ਰੱਬ ਜਾਣੇ ਹੈ, ਤਾਂ ਦੂਰੋਂ ਆਉਂਦੇ ਨੇ ਇਹ, ਇਹ
ਪਿੰਡ ਦੀ ਹੂ
ਇਹਨੇ ਭੈਣ ਦੇ।
ਐਂ ਡੱਬਦੇ ਨਾ ਆ ਕੇ ਨਾ ਇਹ।
ਅੱਛਾ, ਇਹਨੇ ਭੈਣ ਦੇ ਯਾਰ ਨੇ ਨਾ ਮੈਥੋਂ ਚੋਰੀਆਂ ਪੈਸਾ ਰੁਪਏ ਦੇ ਦੇ ਗਾਲ ਤਾਂ ਮੁੰਡੇ
ਹਾਂ,
ਚੰਗਾ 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 ਭਲਾ ਬੂਟ ਪਾ ਕੇ ਮੈਨੂੰ ਕਹਿ ਮੈਨੂੰ
ਨੂੰ। ਮੇਰਾ ਸਾਲਾ ਤੇਰੇ ਮਾਰਾ ਖੁੰਡਾ ਵੇ ਹੋਣਾ, ਚੰਗਾ ਭਲਾ ਨਾਲੇ ਹੋਣਾ।
ਅੱਜ ਕੱਲ੍ਹ ਹਾਲਾਤ ਕਿਸੇ ਦੇ ਕੀ ਸਾਰੇ ਐ।
ਕਹਿੰਦਾ ਬਾਪੂ, ਮੈਨੂੰ ਕਹਿੰਦਾ ਪ੍ਰਧਾਨ, ਮੈਨੂੰ ਕਹਿੰਦਾ
ਉਹ ਨਹੀਂ, ਆਪ ਹੱਥਾਂ ਤੋਂ ਕੱਢਿਆ ਯਾਰ ਇਹਨੇ ਮੁੰਡੇ ਨੂੰ ਯਾਰ।
ਤੁਸੀਂ ਨੂੰ ਵਿਆਹ ਦਿਓ,
ਤੇ ਵਿਆਹਾਂਗੇ ਤਾਂ ਹਣੀ ਯਾਰ, ਮੈਂ ਆਖਿਆ ਸੀ
ਵਿਆਹ ਤਾਂ ਤਾਂ ਹੀ ਹੋਊਗਾ ਨਾ ਕੋਈ ਪੱਲੇ ਹੋਊ ਕੁਛ ਜਦ।
ਇਸ ਨਾਲ ਹੀ ਕਰਦੀ ਨਹੀਂ ਹੈਗੀ, ਨਾਲ ਇਸ ਨਾਲ ਹੀ ਕਰ ਦਿੰਦੇ।
ਉਹ ਭੈਣ ਦਾ ਯਾਰ ਦਾ ਪੱਟੀ ਮੇਸ ਕਰਾਉਣਾ ਪ੍ਰਧਾਨ ਯਾਰ, ਫਿਰ ਆਖੇਗਾ ਐਂ ਬੋਲਦਾ ਮੈਨੂੰ ਕੌਣ, ਮੈਨੂੰ ਕੀ ਪਤਾ ਕਿਹਦਾ ਕੁਛ ਹੈ ਯਾਰ।
ਉਹ ਕੌਣ ਹੈਗੀ? ਕਰ ਦਿਓ, ਉਸੇ ਨਾਲ ਹੀ ਕੁਛ ਨਹੀਂ।
ਉਹ ਸਕੂਲੋਂ ਯਾਰ ਪੱਚੀ ਲਟਕੀ ਉਹਨੇ, ਉਹਦੇ ਨਾਲ ਮਾੜਾ ਮੋਟਾ ਹੈ ਗੱਲ ਤੇ ਪਤਾ ਹੀ ਹੈ ਜਦੋਂ
ਨਹੀਂ ਤੈਨੂੰ ਪਤਾ ਹੋਏ ਮੇਰਾ ਸਾਲਿਆ, ਤੂੰ ਮੈਨੂੰ ਦੱਸਿਆ ਨੀ ਓਏ।
ਨਾਲੇ ਕਹਿੰਦਾ ਮੈਨੂੰ ਪਤਾ ਨਹੀਂ ਹੈ। ਇਹ ਇਹ ਸਾਰਾ ਬਾਈ ਮੰਨ ਇਹ
ਤੇ ਕੱਲ ਕਾਇਦਾ ਲੈਣਾ ਸੀ ਲੈ, ਕੱਲ
ਤੂੰ ਪੜਦਾ ਰੱਖਦਾ ਮੈਥੋਂ,
ਇਹ ਰਲਿਆ ਹੋਇਆ,
ਕਾਇਦਾ ਲੈਣਾ ਸੀ ਉਦੋਂ।
ਉਹਦਾ ਸਕੂਲ ਚ ਪੜ੍ਹਦੇ ਆ ਯਾਰ ਦੋਨੇ।
ਇਹ ਮਿਲਿਆ ਹੋਇਆ ਨਾਲ,
ਹਾਂ ਐਡਾ ਹੁੰਦਾ ਦੂਜੀ ਫੜ ਲੈਂਦਾ
ਹੁਣ ਦੇ
ਉਹਨਾਂ ਨਾਲ
ਮਰੀ ਜਾਂਦਾ।
ਨਾਲੇ ਯਾਰ ਇਹਨੇ ਯਾਰ ਜਮਾ ਪੱਟੀ ਮੇਸ
ਮਿਲਿਆ ਹੋਇਆ, ਇਹ ਮਿਲਿਆ ਹੋਇਆ ਉਹਨਾਂ ਨਾਲ।
ਪ੍ਰਧਾਨ ਦੇ ਜਵਾਕ ਦੇ ਕੋਈ ਚਾਰ ਰੁਪਈਏ ਹੋਣ ਤਾਂ ਬੰਦੇ ਦੇ ਮਨ ਰਹਿੰਦਾ ਖੜਿਆ ਨਾ ਤਾਂ ਉਹਨੂੰ ਸੌ ਰੁਪਇਆ ਮੇਰੇ ਤੋਂ ਲੱਗਿਆ ਜਿੱਥੇ ਚੰਗੇ ਬੂਟ ਪਾ ਕੇ ਬੋਲੀਆਂ ਤੇ ਬੋਲੀਆਂ ਤੇ ਤੇਲ ਲਾਇਆ ਉਹਨੇ, ਲਾ ਤੇਲ ਮੈਂ ਦੇ
ਕਰਤੀ ਯਾਰ ਜਵਾਕ ਦੀ। ਸਾਰਾ ਮਾਨ ਖੜੇਗਾ। ਓਏ ਮਾਰ ਓਏ, ਓ ਮੈਂ ਦੇ ਮਾਰ, ਡਲਾ ਮਾਰ ਮੇਰਾ ਸਾਲਿਆ, ਛੇਤੀ ਨਿਕਲਿਆ ਯਾਰ।
ਤੁਸੀਂ ਉਹਦਾ ਵਿਆਹ ਕਰ ਦਿਓ।
ਵਿਆਹ ਤਾਂ ਕਰਾਂਗੇ ਪਤਾ ਨਾ, ਗੱਲ ਨਾ ਕਰੀ ਮੇਰਾ ਦੇਖੀ ਕਿਤੇ ਯਾਰ
ਕੋਈ ਕਰਾ ਦੇ ਸਾਖ ਯਾਰ।
ਓਏ ਗੱਲ ਉਹ ਮੈਨੂੰ ਤਾਂ ਦੇਖਦਾ ਰੋਜ਼ਾਨਾ ਦੇਖਦਾ ਮੈਂ ਤਾਂ ਚੌਥੇ ਨੇ ਕਾਟੋ ਯਾਰ ਮੈਂ ਤੇ ਆ ਗਿਆ
ਪਿੰਡ 'ਚ ਪੱਟੀ ਮੇਸ ਸਾਡੀ। ਅੱਛਾ ਜੀ, ਤੈਨੂੰ ਦੱਸਿਆ ਨਹੀਂ ਯਾਰ।
ਭੈਣ ਦੇ
ਨਾ।
ਓਏ ਮਾਰੋ ਮੈਂ ਤੇ ਡਲਾ।
ਯਾਰ ਜੀ ਓਏ ਆ ਬਿੰਗੇ ਸੰਗਾਂ ਦੀ ਪਾਈ
ਓ ਦੇ ਯਾਰ ਜਾਉਣਾ।
ਓਏ ਬਹਿ ਜਾਂਦੇ, ਕੀ ਕਰਨਾ ਕਰ ਜਾ ਕੇ ਕਰਦੇ ਆਪ
ਓਏ ਭਿੜ ਪੈਂਦੀਆਂ ਯਾਰ, ਮਈਆਂ ਵੀ ਯਾਰ ਕਿਹੜਾ ਖਰਾਬ ਨੇ ਪੈਂਦੇ ਯਾਰ ਦੀਆਂ ਯਾਰ।
ਤੁਸੀਂ ਜਦੋਂ ਆਪ ਭਿੜੀ ਜਾਂਦੇ ਬੈਠੇ ਇੱਥੇ, ਮਈਆਂ ਦੇ ਭਿੜ ਨਹੀਂ ਹੈ।
ਉਹ ਮਾੜਾ ਜਿਹਾ ਆਇਆ ਨਾ ਘਰੇ ਇੱਕ ਵੇਲੇ ਟਾਈਮ ਨਾਲ ਬਾਅਦ ਚੱਲਾਂਗੇ, ਲੇਟ ਹੋ ਜਾਂ
ਇੰਨਾ ਗੱਲ ਓਏ ਕੱਢਣਾ ਯਾਰ, ਧਾਰਾਂ ਤੂੰ ਕੱਢਣੀਆਂ ਯਾਰ ਕਿਹੜੇ।
ਇਹ ਏਦੂ ਬਾਅਦ ਮੱਛਰ ਹੋ ਜੂ, ਵਿੱਚੇ ਬੈਠੀਆਂ ਰਹਿਣਗੀਆਂ।
ਤਾਂ ਤਾਂ ਤੁਹਾਡਾ ਮੁੰਡੇ ਹੀ ਕਰ ਦੂ ਧਾਰ ਤਾਂ
ਉਹ ਚੋਂਦਾ ਨਹੀਂ ਯਾਰ, ਉਹ ਤਾਂ ਭੈਣ ਦਾ ਯਾਰ
ਹਾਂ ਗੱਲ ਪੱਕੀ ਹੈ, ਲੱਖ ਰੁਪਏ ਦੀ ਗੱਲ ਹੈ।
ਕਰ ਦੂ।
ਚੱਲ।
ਤੇ ਬੋਟੀਆਂ ਨੂੰ ਚੋਪੜ ਤੇ ਨਿਕਲ ਜੂ ਪਿੰਡ ਨੂੰ, ਪਤਾ ਨਹੀਂ ਕੀ ਕਰਦਾ ਕੀ ਨਾ ਯਾਰ।
ਕਰ ਦੂ। ਪ੍ਰਧਾਨ ਇੱਕ ਗੱਲ ਹੋਰ ਦੇਖ, ਮੇਰੇ ਸਾਲੇ ਦਾ ਜਿੱਦੇ ਆਹ ਇਹਨੇ ਕੁੱਤਪਣਾ ਕਰਤਾ, ਬੰਦ ਕਰ ਦਿੱਤਾ, ਇਹ ਬਾਪੂ ਫਾਹਾ ਲੈ ਕੇ ਮਰ ਜੂ ਆਪਦਾ ਦੁਨੀਆ।
ਮੈਂ ਇਹਨੂੰ ਸਕੂਟਰ ਨੂੰ ਮੇਰੇ ਸਾਲੇ ਨੂੰ ਅੱਗ ਲਾਉਂਗਾ, ਇਹਨੂੰ ਆਉਣ ਦੇ ਫਿਰ ਇਹਨੂੰ
ਉਹਨੂੰ ਅੱਗ ਨਹੀਂ,
ਮਰੀ ਮੁਰੀ ਨਾ ਅੱਜ ਕੱਲ ਚੱਲਦਾ ਇਹ ਕੰਮ ਮਰੀ ਮੁਰੀ ਨਾ।
ਭੈਣ ਚੋਦੇ ਨੂੰ ਐਵੇਂ ਯਾਰ, ਉਹਨੂੰ ਆਉਣ ਦੇ ਮੇਰੇ ਸਾਲੇ ਨੂੰ ਯਾਰ।
ਪਰਸੋਂ ਗਲ ਪੈ ਗਿਆ ਨੇ, ਜੋੜੇ ਲਾਏ ਉਹਦੇ ਵਿਚਾਰੇ ਦੇ, ਮੈਂ ਛਡਾਇਆ ਮੱਥੇ।
ਐ ਕਰ ਕੱਢ ਯਾਰ,
ਉਹਨੂੰ ਵਿਆਹ
ਉਹ ਲੜਕੀ ਕਾਇਦਾ ਲੈਣ ਆਈ ਆ ਯਾਰ।
ਤੂੰ ਮਹਿੰਗਾ ਕੱਢ ਯਾਰ, ਗੱਲ ਨਹੀਂ ਬਾਤ ਨਹੀਂ ਯਾਰ।
ਮੈਂ ਕਿਤਾਬਾਂ ਚੱਕੀ ਫਿਰਦੀ ਆ।
ਕਿਤਾਬਾਂ।
ਧਾਨ ਉਹਨੇ ਤਾਂ ਪੱਟੀ ਮੇਸ ਕਰਤੀ ਯਾਰ।
ਤੂੰ ਕੱਢ ਲਿਆ ਮੈਂ
ਜਾਨਾ ਯਾਰ, ਮੇਰਾ ਤਾਂ ਮੂਡ ਖਰਾਬ ਹੋ ਗਿਆ ਯਾਰ।
ਚੰਗਾ, ਮੈਂ ਵੀ ਜਾਣਾ ਕਰਦੇ ਆਸੇ ਮੈਂ ਫਿਰ।
ਭੈਣ ਦੇ ਯਾਰ ਨੇ ਯਾਰ ਮੇਰਾ ਤਾਂ ਬਲੱਡ ਵਧਾਤਾ ਯਾਰ।
ਪ੍ਰਧਾਨ ਮੇਰੀ ਗੱਲ ਸੁਣ, ਇਹ ਮੈਂ ਕਹਿਣਾ ਇਹਨੂੰ ਨਾ ਗੱਲ ਇੱਥੇ ਹੀ ਦੱਬ ਲਈਏ ਆਪਾਂ, ਗਾਂ ਪਿੰਡ ਚ ਬੇਇੱਜ਼ਤੀਆਂ ਹੋ ਜਾਂਦੀਆਂ ਗਜਾਲ।
ਐ ਉੱਤੇ ਕੀ ਹੋਣੀਆਂ ਭੈਣ ਦੇ ਯਾਰ ਨੇ ਝੰਡਾ ਚੜਾਤਾ।
ਇਹ ਇੱਥੇ ਲੜਕੀ ਨਾਲ ਹੀ ਕੋਰਟ ਮੈਰਿਜ ਕਰਾ ਦੇ।
ਮੈਂ ਤਾਂ ਆਪ ਕਹਿੰਦਾ ਪੈਸੇ ਨਾਲ ਪੈਸੇ ਬਚਣਗੇ, ਕਿਤੇ ਢਾਵੇਂ ਲਾਵੇਂਗਾ ਤੂੰ,
ਹਾਂ, ਨਾਲੇ ਰੁਪਈਏ,
ਭੈਣ
ਨਾਲੇ ਊਂ ਨਹੀਂ ਹੋਣਾ ਉਹ ਵਧੀਆ।
ਨਾਲੇ ਆਪਾਂ ਨਾਲੇ ਦੋ ਚਾਰ ਲੱਖ ਰੁਪਇਆ ਬਾਜੂ ਯਾਰ।
ਭੈਣ ਦੇ ਯਾਰ ਦਸ ਕਿੱਲੇ ਜ਼ਮੀਨ ਦੇ ਯਾਰ, ਵਾਹਨ ਬਹੁਤ ਆ ਯਾਰ।
ਉਹ ਲੜਕੀ ਵੀ ਸੋਹਣੀ ਹੈ, ਇਹ ਵੀ ਸੋਹਣੀ ਹੈ, ਕੁਛ ਨਹੀਂ ਹੁੰਦਾ।
ਦਸ ਕਿੱਲੇ ਕੁੱਲੇ ਨਹੀਂ ਦੇਖਦਾ ਅਗਲਾ, ਮੂੰਹ ਦੇਖਦਾ ਮੁੰਡੇ ਦਾ।
ਚੱਲ ਫਿਰ ਤੂੰ ਕੱਢ ਲੈ ਯਾਰ, ਮੈਂ ਮੈਂ ਤਾਂ ਜਾਨਾ ਯਾਰ।
ਮੂੰਹ ਤਾਂ ਉਹਦਾ ਬੱਕਰੇ ਦੀ ਪੂਛ ਵਰਗਾ।
ਭੈਣ ਦੇ ਯਾਰ ਨਾ ਹੋਵੇ ਸਾਲਾ ਬੱਕਰੇ ਦੀ ਪੂਛ ਵਰਗਾ ਯਾਰ।
ਚੰਗਾ ਸਰੀਰ ਦਾ ਵਿਆਹ ਕਰ ਦੇ।
ਤੂੰ ਕ- ਕੱਢ ਲਿਆ ਯਾਰ ਮੈਂ
ਤੂੰ ਮੇਰੀ ਹੈਂ ਕੱਢਾਂਗੇ ਕੋਈ ਨਾ, ਖੜ ਜਾ ਗਜਾਲ ਓਏ।
ਚੰਗਾ, ਅਸੀਂ ਜਾਂਦੇ ਆ ਫਿਰ।
ਆਓ
ਉਹ ਮੈਂ ਲੱਗਾ ਮੈਂ ਇਹਦਾ ਸਿੰਘ ਫਸ ਗਿਆ ਯਾਰ ਮੀਣੀ ਦਾ, ਹਾਂ ਸਿੰਘ ਅੜ ਗਿਆ।
ਹੈਂ ਮਿਲੀ ਨਾ ਇਹ ਭੈਣ ਦੇ ਯਾਰ ਦੀ ਹੈ ਯਾਰ ਬਵਾਲੀ ਯਾਰ।
ਮੇਰਾ ਤੁਹਾਡੇ ਦੋ ਤਿੰਨ ਕੰਮ ਹੋ ਗਏ ਨਾ ਤਾਂ ਸਿੰਘ ਅੜ ਗਿਆ।
ਉਹ ਡਰੇ ਮਾਰ ਕੇ ਕੱਢ ਲਿਆ ਯਾਰ।
ਅਮਾਨ ਯਾਰ,
ਹਾਂ ਮੈਂ ਖੜਾ ਜੀ ਯਾਰ, ਯਾਰ ਵਿੱਚ ਵੜਨਾ ਪਊ, ਮੇਰਾ ਥਾਲਾ ਸਿੰਘ ਟੁੱਟ ਜੂ ਯਾਰ ਮੁੜ
ਵਿਆਹ
ਉਹ ਤੂੰ ਤਾਂ ਦਾਰੂ ਆ ਯਾਰ, ਮਾਰ ਛਾਲ ਯਾਰ।
ਕੇ। ਉਹ ਗਾਚੀ ਲਾਉਣੀ ਪਊ ਸਿੰਘ ਤੇ।
ਮਕਾਨ ਦਾ ਦੋ ਕੰਮ ਹੋ ਗਏ, ਦੋਨੇ ਪਾਸੇ ਸਿੰਘ ਅੜ ਗਿਆ।
ਹਾਂ
ਵਧੀਆ ਤੁਸੀਂ ਜਮੀ ਕਰਦੇ ਹੋ ਜਿਵੇਂ।
ਹਾਂ, ਇਹ ਤਾਂ ਝੇਡਾਂ ਵਾਲਾ ਯਾਰ, ਝੇਡਾਂ ਵਾਲਾ, ਇਹ ਤਾਂ ਮਰਵਾ ਦੂ ਇਹਦੇ ਮਗਰ ਨਾ ਲੱਗੀ।
ਤੂੰ ਭੈਣ ਦੇ ਯਾਰ ਤਾਂ ਐਵੇਂ ਮਸ਼ਕਰੀਆਂ ਕਰਦਾ ਯਾਰ। ਭੈਣ ਦੇ ਯਾਰ ਦਾ
ਮੈਂ ਲੀੜਾ ਬੰਨਣ ਜਾ।
ਚੰਗਾ ਪ੍ਰਧਾਨ ਜੀ, ਧੰਨਵਾਦ। ਗਜਾਲੋ ਗੱਲ ਸਹੀ ਹੈ ਇਹਦੀ, ਮੰਨ ਜਾ ਤੂੰ ਵੀ।
ਹਾਂ
ਆਪਾਂ ਐ ਕਰ ਲਈਏ ਇਹਦੇ ਨਾਲ ਵੀ ਕੋਰਟ ਮੈਰਿਜ ਕਰਾ ਲੈ, ਇਹਨੂੰ ਕਹਿੰਦੇ ਆਪਦਾ ਘਰੇ ਰਹਿ ਜੂਗੀ।
ਗੱਲ ਗੱਲ ਤਾਂ ਤੇਰੀ ਸਿਆਣੀ ਹੈ, ਤੂੰ ਵੀ ਨਹੀਂ ਗੱਲ ਤਾਂ ਸਿਆਣੀ ਹੈ ਯਾਰ।
ਹੈਂ, ਮੰਨ ਜਾ ਗੱਲ। ਹਾਂ, ਜੇ ਐ ਮਛਲੀ ਜੇ ਆਪਾਂ ਹੁਣ ਰੌਲਾ ਪਾਉਣੇ ਆ, ਬੇਇੱਜ਼ਤੀ ਹੋ ਜੂ।
ਚੱਲ ਫਿਰ ਮਹਿੰਗਾ ਕੱਢ ਯਾਰ।
ਜੇ ਇਹਨੂੰ ਕੁੱਟਦੇ ਆ ਮੇਰਾ ਥਾਲਾ ਨਹੀਂ ਪਤਾ ਸਪਰੇ ਪੀ ਜੇ।
ਇਹ ਮਰ ਜੇ ਭੈਣ ਦਾ ਯਾਰ, ਕੱਲਾ ਕੱਲਾ ਹੂੰਗਾ ਯਾਰ।
ਹਾਂ, ਮਰ ਜੇ, ਮਰ ਸਕਦੇ ਆ।
ਹੋਰ ਯਾਰ ਆ ਜਾ,
ਮੈਂ ਤਾਂ ਨਹੀਂ ਆਉਂਦੀ ਬਾਹਰ ਬਈ।
ਆ ਜੀ ਯਾਰ, ਆਪੇ ਆਪੇ ਆ ਜੀ ਧੱਕੇ ਖਾ ਕੇ।
ਹੈਂ
ਚੱਲ ਲੈ ਕੇ ਚੱਲਾਂਗੇ ਹੁਣ ਤਾਂ ਭਰਾਵਾ, ਲੈ ਕੇ ਚੱਲਾਂਗੇ।
ਹੈਂ, ਜਾ ਐਂ ਕਰ ਯਾਰ, ਬੈਠੀਆਂ ਹੀ ਜਾਂਦੀਆਂ ਹੈ ਨਹੀਂ ਕਿਤੇ, ਹੱਥ ਨੇ ਨੇੜੇ ਪਿਆ ਆਪੇ ਆ ਜਾਣਗੇ।
ਹਾਂ ਆ ਜਾ ਯਾਰ, ਦਫਾ ਹੁੰਦੇ ਯਾਰ ਭੈਣ ਦੇ ਯਾਰ ਦੇ ਨਾਲ
ਚੱਲ ਘਰੇ ਚੱਲ। ਇਹ ਗੱਲ ਐ ਆ ਨਾ, ਇਹ ਇੱਕ ਤਾਂ ਭਰਾਵਾ ਗੋਡਾ ਜਾਂ ਉਹਨਾਂ ਕੰਮ ਨਹੀਂ ਕਰਦਾ
ਬਾਬਾ ਉੱਚੀ ਬਣਾਤੀ ਯਾਰ ਫਿਰ ਵੀ ਹੈ ਨਾ ਓਏ।
ਆ, ਉੱਚੀ ਉੱਚੀ ਵੱਜੀ, ਪਾਣੀ ਨਹੀਂ ਖੜਦਾ, ਵਧੀਆ ਕਰਿਆ।
ਦੇ ਯਾਰ ਦਾ ਬੱਚੇ ਨੂੰ ਬਹੁਤ ਅੱਛਾ ਚਾਹੀਦਾ ਯਾਰ।
ਹੈਂ,
ਘਰੇ ਕੀ ਬਣ ਦਿੰਦਾ
ਉਹ ਚੱਲ ਕੋਈ ਨਹੀਂ, ਐ ਜਵਾਕਾਂ ਦਾ ਹੋਈ ਜਾਂਦਾ ਯਾਰ।
ਕੀ ਹੋ ਜਾਂਦਾ ਯਾਰ, ਬੇਇੱਜ਼ਤੀ ਕਰਾਤੀ ਯਾਰ।
ਓਏ ਹੋਰ ਹੋਊ ਯਾਰ, ਐਵੇਂ ਕਿੱਥੇ ਜਾਂਦਾ ਰੌਣ
ਮੇਰੇ ਸਾਰੇ ਨੂੰ ਬੇਦਖਲ ਕਰਾਉਂ ਮੈਂ ਤਾਂ। ਆ ਭੈਣ ਦਾ ਯਾਰ ਉੱਤੇ ਕਿਉਂ ਬੈਠਾ ਯਾਰ,
ਕਰਾ ਦੇ। ਓ ਜੁੜਿਆ ਇੱਧਰ ਬੈਠਾ ਮੈਂ ਮੱਤ ਮਹੀ ਤੇ
ਬੈਠਾ ਮੈਂ ਹੀ ਤੇ ਨਾਲ ਭੈਣ ਦਾ ਯਾਰ
ਵਿੱਕੀ ਜਾਂਦੀ ਨੀ, ਮਰੀ ਜਾਂਦਾ ਮੱਥਾ ਮੈਂ ਡੱਕਾ ਨਹੀਂ ਤੇਰੇ ਪੱਲੇ।
ਮੈਂ ਤਾਂ ਢੋਲਕੀ ਵਰਗਾ ਬਣਾ ਲੈਂਦਾ ਭੈਣ ਦੇ ਯਾਰ ਦਾ।
ਹਾਂ, ਬਣਾ ਦੇਗਾ ਜਿਹੜੇ ਲੋਟ ਹਾਲ ਉਹਦੇ ਤੇਰਾ
ਏ
ਜਵਾਕ ਨੂੰ ਬਾਹਲਾ ਡਾਚੀ ਨਾ ਮੈਂ ਫਾਹਾ ਲੈ ਜੇ
ਨਾ ਆਉਂਦੇ ਸੀ ਮੇਰੇ ਸਾਲੇ ਨੇ ਪੱਟੀ ਮੇਸ ਕਰਤੀ
ਆਉਣ ਦੇ ਨਾਲੇ ਉਹਦਾ ਪੰਨ ਗਿਆ ਨਾ ਚੜ ਗਈ ਵਿਚਾਰੀ।
ਚੱਲ ਜੀ ਨਾਲੇ
ਓਏ
ਆ ਰੇ ਭੈਣ ਦਾ ਯਾਰ ਵੇਖ ਯਾਰ ਗੱਲਾਂ ਕਰ ਉਹ ਕਰਨਾ
ਆ ਗਿਆ ਪਤਾ ਨਹੀਂ ਹੈ ਆਪਾਂ ਦੇਖਦੇ ਆ।
ਹਾਂ, ਮੈਨੂੰ ਐਂ ਲੱਗਦਾ ਮੇਰੇ ਸਾਲੇ ਮੈਂ ਯਾਰ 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 ਜੇ ਘਰੇ ਤੋਂ ਰੇਖਾ ਨਹੀਂ ਨਾ ਮੇਰਾ ਸਾਲਿਆ ਮੇਰਾ ਤੂੰ ਅੱਛਾ ਮੇਰੀ ਚਾਬੀ ਕੱਢ।
ਲੈ ਲੈ ਛੱਡ ਖੜੇ ਛੱਡ ਖੜੇ, ਕੁੰਜੀ ਨਾ ਮੇਰੀ ਕੁੰਜੀ ਕੱਟ।
ਇਹ ਸਕੂਟਰ ਨਹੀਂ ਤੇਰਾ ਅੱਜ ਤੋਂ ਬਾਅਦ ਖਬਰਦਾਰ ਹੱਥ ਲਾਇਆ ਤਾਂ ਮੇਰਾ ਸਾਲਿਆ ਮੇਰੇ ਤੂੰ ਹੋ ਜਾ ਤੂੰ, ਮੈਂ ਤੈਨੂੰ ਦੱਸਦਾ।
ਨਾ ਨਾ, ਕੁੰਜੀ ਕੁੰਜੀ ਕੱਟ ਲੈ। ਚਾਚਾ ਓਏ, ਉਹ ਚਾਚਾ ਬਚਾ ਲਾ ਓਏ, ਬਚਾ ਲੈ ਹੁਣ, ਉਹ ਚਾਚਾ ਆਪਦੇ ਪਿਓ ਕੋਲੇ।
ਮੈਂ ਦੀ ਤੇਰੀ ਛੋੜਾ ਘਰੋਂ ਭੱਜ ਭੱਜ ਜਾ ਮੇਰੇ ਘਰੋਂ।
ਉਹ ਚਾਚਾ ਬਚਾ ਲਾ, ਚਾਲਾ ਕੀ ਯਾਰ, ਮੈਂ ਹੁਣ ਤੈਨੂੰ ਸ਼ਰਮ ਹੈ ਭਾਈ ਚਾਚਾ, ਤੂੰ ਉੱਥੇ ਗੱਡੇ ਤੋਂ ਲੈ ਕੇ ਗਿਆ ਮਗਰ ਭਾ ਕੇ
ਮੈਂ ਤੈਨੂੰ ਕਹਿ ਕਹਤਾ ਯਾਰ ਯਾਰ ਨਾ ਹੋਵੇ
ਕੌਣ ਆ?
ਲੜਕੀ ਉਹ
ਨਾ ਨਾ ਤੈਨੂੰ ਤੈਨੂੰ ਪਤਾ ਨਹੀਂ ਲੱਗਦਾ ਹੈ
ਨਾ ਯਾਰ, ਕੋਈ ਹੋਰ ਹੋਣਾ ਕੋਈ, ਹੋਰ ਹੋਣਾ ਕੋਈ, ਮੈਂ ਨਹੀਂ ਸੀ ਆ।
ਉਹ ਯਾਰ ਛੱਡ ਸੀ ਤੁਸੀਂ ਹਾਂ ਨੂੰ ਚੱਲ ਜਾ, ਛੱਡ ਪਰੇਗਾ ਯਾਰ, ਕੋਈ ਨਾ ਹੁਣ
ਭਾਈ ਦਾ ਯਾਰ ਮੈਂ ਸਕੂਟਰ ਕਰਾਣਾ ਤੇਰਾ ਕਾਲਾ ਜਾ ਛੱਡ ਪਰੇ ਨਾਲੇ
ਚਾਚਾ, ਇਹ ਕਿੱਥੇ ਸੀ ਆ ਓਏ?
ਓਏ ਉਹ ਥੱਪੜ ਤੇ ਮੈਂ ਇੱਥਾਂ ਤਾਂ ਲੈ ਕੇ ਗਿਆ ਸੀ।
ਮੈਂ ਕਹਿੰਦਾ
ਅੱਛਾ ਕੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਦਿਸੀ ਨਹੀਂ ਮੈਨੂੰ ਤਾਂ ਇਹ।
ਭੈਣ ਦਾ ਯਾਰ ਤੂੰ ਇਹਦੇ ਪੱਖ ਦੀ ਕਰਾਉਣਾ ਗੱਲ।
ਆ ਪੱਖ ਦੀ ਨਹੀਂ ਲੱਗਿਆ ਲੈ, ਐਵੇਂ ਫਾਹਾ ਲੈ ਕੇ ਜਵਾਕ ਦਾ ਕੱਲ ਹੈ
ਲੈ ਭਰਾ ਮੈਨੂੰ ਸਕੂਟਰ ਨਾ ਦੇ। ਮੈਂ ਕਹਿੰਦਾ ਮੈਂ ਤੈਨੂੰ ਦੱਸਾਂ, ਮੈਂ ਕੁੰਜੀ ਫੜਾ ਇਹ ਸਾਲਾ ਬਣਾ ਲੂ ਜੇ ਹੱਥ ਲਾਇਆ ਦੇ।
ਨਾ ਸਕੂਟਰ ਆ ਕੁੰਜੀ ਫੜ ਕੁੰਜੀ ਸਕੂਟਰ ਨਹੀਂ ਮਿਲਦਾ ਇੱਥੋਂ ਬੱਚ ਉੱਥੋਂ ਨੌ ਕਟਾ ਬਾ
ਤੇ ਮੈਂ ਸਕੂਲ ਕਾਹਤੋਂ ਜਾਇਆ ਕਰੂੰਗਾ ਫਿਰ?
ਅੱਜ ਤੋਂ ਬਾਅਦ ਮੈਂ ਲੋੜ ਹੀ ਨਹੀਂ ਯਾਰ ਸਕੂਲ ਦੀ।
ਨੌ ਕਟਾ ਦੇ, ਨੌ ਕਟਾ ਦੇ, ਲੋੜ ਹੀ ਨਹੀਂ ਹੈ।
ਲਾਦਾ ਤੂੰ, ਮੈਂ ਤਾਂ ਲਾਦਾ ਡੀਸੀ ਪੜ੍ਹ ਕੇ ਭੈਣ ਦਾ ਯਾਰ
ਚਾਚਾ, ਇਹਨੂੰ ਮਾੜਾ ਕੀਤਾ ਯਾਰ।
ਤੂੰ ਫਿਰ ਸ਼ਰਮ ਤੈਨੂੰ ਨਹੀਂ ਹੈ, ਤੂੰ ਉਹ ਤਾਂ ਇੱਥੇ ਅੰਦਰ ਮਾਰ ਦੀ ਜਦ
ਨਾ ਹੋਵੇ ਗੱਲਾਂ ਕਹਿ ਕਹਤਾ ਯਾਰ
ਉਹ ਤਾਂ ਅਸੀਂ ਬੱਸ ਟੱਪ ਨੂੰ ਤਾਂ ਚੜਾ ਕੇ ਲੈ ਕੇ ਗਿਆ ਸੀ ਯਾਰ ਮੈਂ।
ਆਲਾ ਬਸ
ਭੈਣ ਦਾ ਯਾਰ ਨਾ ਹੋਵੇ।
ਉਹਦੇ ਆਲੇ।
ਉਹ ਤਾਂ ਪ੍ਰਧਾਨ ਨੇ ਵੀ ਸੌ ਸੌ ਗੱਲਾਂ ਕਹੀਆਂ ਆਪਾਂ ਨੂੰ।
ਹਾਂ ਕਹੀਆਂ
ਪ੍ਰਧਾਨ ਕੀ ਕਹਿੰਦਾ ਸੀ ਯਾਰ?
ਪ੍ਰਧਾਨ ਕਹਿੰਦਾ ਤੀਜੇ ਚੌਥੇ ਦਿਨ ਲੈ ਜਾਂਦਾ ਚੜਾ ਕੇ ਯਾਰ।
ਹਾਂ, ਉਹਨੇ ਸਾਨੂੰ ਦੱਸਿਆ ਨੀ।
ਉਹ ਨਾ ਯਾਰ, ਉਹਦੀ ਤਾਂ ਬੱਸ ਟੱਪ ਗਈ ਸੱਚ, ਤਾਂ ਲੈ ਕੇ ਗਿਆ ਸੀ ਯਾਰ।
ਆਲਾ ਬਛਦਾ
ਪ੍ਰਧਾਨ ਗੱਪ ਮਾਰਦਾ ਹੈਗਾ।
ਐਵੇਂ ਮਾਰਦਾ ਪ੍ਰਧਾਨ ਗੱਪ ਨਾਲੇ ਆ ਗਏ ਨਾਲੇ ਉਹਦੀਆਂ ਗੱਲਾਂ 'ਚ।
ਤੁਸੀਂ ਉਹਦੀਆਂ ਗੱਲਾਂ 'ਚ ਹੀ ਆ ਗਏ।
ਵੇਖ ਲੈ
ਇਹ ਗੱਲਾਂ
ਨਾ ਯਾਰ, ਉਹ ਪ੍ਰਧਾਨ ਤਾਂ ਆਪਣੇ 'ਚ ਲੜਾਈ ਪਵਾਉਂਦਾਗਾ।
ਤੂੰ। ਮੈਂ ਕਹਿੰਦਾ ਆਉਂਦਾ
ਇਹਨੂੰ ਕਹੇ ਪੜੇ ਕੋਰਟ ਮੈਂ
ਤੂੰ ਭੈਣ ਦਾ ਯਾਰ ਇਹਦੇ ਪੱਖ ਦੀ ਫਿਰ ਮੇਰਾ ਸਾਲਾ ਦੋਨਾਂ ਨੂੰ ਘਰੋਂ ਕੱਢੂ, ਦੋਨੇ ਵਗ ਜਾਓ।
ਇਹਨੂੰ ਗੱਲ ਕਰ। ਓ ਜਵਾ ਜਵਾਕ ਹੈ ਮੇਰਾ ਛਾਲਾ ਬਿੰਗਿਆ ਯਾ
ਆ ਲੈ ਮੇਰਾ ਸਾਲਾ ਦੋਨਾਂ ਨੂੰ ਕੱਢੂ ਮੈਂ।
ਚਾਚਾ, ਮੈਂ ਦੱਸਦਾ ਤੈਨੂੰ ਗੱਲ, ਉਹਦੇ ਆ ਉਹਦੇ ਆ।
ਦੋਨੇ ਕੁੱਠਾ ਦਾ ਡਾਕਟਰ ਐ ਕਰਦਾ
ਛੋਲਾ ਕਰੇ ਨਾ ਹੋਣਾ।
ਚਾਚਾ, ਮੇਰੀ ਗੱਲ ਸੁਣ, ਉਰੇ ਆ।
ਆ ਗੱਲ ਦੱਸ ਦੇ
ਆ ਜਾ।
ਉਰੇ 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 ਲੜ ਤੂੰ
ਉਰੇ ਦਾ ਦੇ ਐਵੇਂ
ਹਾਂ ਚੰਗੀ
ਆਪਣੇ ਨਾਲ ਗੱਲ।
ਲੜ ਪੂਜਨ।
ਚੰਗੀ ਮੈਂ ਕਹਿੰਦੇ ਪਾਦਰਕਾਰੀ ਕਰਕੇ ਆਇਆ।
ਮੈਂ ਕਰਦਾ ਉਹਨੂੰ ਪਿਆਰ ਬਾਹਲੇ ਟਾਈਮ ਦਾ ਕਰਦਾ ਤੇ ਅਸੀਂ ਤਾਂ ਵਿਆਹ ਕਰਾਉਣਾ।
ਠੀਕ ਆ।
ਹਾਂ, ਇਹਨੂੰ ਸਮਝਾ ਦੇ ਕਦੇ ਤਾਂ ਵਿਆਹ ਕਰਾਊਗਾ।
ਇਹ ਮੈਂ ਇਹ ਮੰਨਦਾ ਨਹੀਂ। ਤੂੰ ਮੇਰੀ ਗੱਲ ਸੁਣ, ਕੁੱਲ ਮਿਲਾ ਕੇ ਸਿੱਧੀ ਘਰੇ ਮਾਰ, ਆਪੇ ਮਗਰੋਂ ਦੇਖੀ ਉਹ ਮੈਂ ਉਸ ਨੂੰ ਗੱਲ
ਹਾਂ ਠੀਕ ਆ, ਮੈਂ ਅੱਜ ਅੱਜ ਹੀ ਜਾਵਾਂ ਫਿਰ?
ਅੱਜ ਹੀ ਵਗ ਕਦੋਂ ਮਰਜੀ
ਹੁਣੀ ਜਾਵਾਂ? ਮੈਂ ਹੁਣੀ ਜਾਣਾ ਬਸ ਬਸ ਲੈ ਕੇ।
ਇਹ ਕਿੰਨੇ ਕਹਿੰਦਾ ਹੋਏ, ਕਿੰਨੇ ਕਹਿੰਦਾ ਭਾਈ ਦਾ ਯਾਰ।
ਹੈ। ਇਹ ਕਹਿੰਦਾ ਮੈਂ ਤਾਂ ਖੇਤੀ ਕਰਿਆ ਕਰੂੰ, ਕਹਿੰਦਾ ਬਸ ਬਹੁਤ ਛੱਡਤਾ।
ਹਾਂ ਹਾਂ ਆ ਆ ਗੱਲ ਸਿਆਣੀ ਕਰੀ ਆ ਆ ਗੱਲ।
ਹਾਂ, ਖੇਤੀ ਕਰ।
ਹਾਂ ਖੇਤੀ ਕਰ, ਇਹ ਸਾਲਾ ਬਣਾ ਤੜਕੇ ਦੇ ਖੇਤ ਜਾਇਆ ਕਰ।
ਹਾਂ ਖੇਤ
ਭੈਣ ਦਾ ਯਾਰ ਨਾ ਹੋਵੇ ਕਰਤੀ ਇਹਦੇ ਚ
ਟੱਪਦਾ ਚਾਚਾ ਕਿੱਲੀਆਂ।
ਖੇਤ ਜਾਇਆ ਕਰੂ। ਇਹ ਤਾਂ
ਚੰਗਾ ਚੰਗਾ।
ਸਾਲਾ ਮੇਰਾ।
ਖੇਤ ਕਹਿੰਦਾ ਮੈਂ ਤਾਂ ਰੇੜਾ ਲੈ ਕੇ ਜਾਊ, ਨੀਰਾ ਲਿਆਇਆ ਕਰੂ ਬੰਦ ਦੇ ਦੇ।
ਚੰਗਾ।
ਚੋਰੇ ਸਾਹਮਣੇ ਬੈਠੇ ਬੁੜੇ ਇਹਨਾਂ ਦੇ।
ਆ ਲੈ ਦੁੱਧ, ਮੇਰਾ ਬਾਪੂ ਸਾਹਮਣੇ ਬੈਠਾ ਗਾ। ਤੁਹਾਡੇ ਦੁੱਧ ਨੂੰ ਕੀ ਹੋ ਗਿਆ ਅੱਜ?
ਸਾਡਾ ਦੁੱਧ ਖੱਟਾ ਹੋ ਗਿਆ ਸੀਗਾ ਅੱਜ।
ਚੱਲ ਇਹ ਤੇ ਚੁੰਨੀ ਦੇ ਕੇ ਲੈ ਜਾ ਫਿਰ, ਡੋਲ ਨਾ ਦੀ।
ਨਹੀਂ ਨਹੀਂ ਡੋਲਦੀ। ਚੱਲ ਠੀਕ ਆ, ਚੰਗਾ।
ਹਾਂ, ਮੇਰਾ ਬਾਪੂ ਮੈਨੂੰ ਅੱਗੇ ਗਾਲਾਂ ਦੇਈ ਜਾਂਦਾ, ਤੂੰ ਤਾਂ ਮਗਰ ਹੀ ਆ ਜਾਂਦੀ ਆ, ਤੂੰ ਪਵਾਏਂਗੀ ਮੇਰੇ ਡਾਂਗਾ, ਉਹ ਤਾਂ ਪਹਿਲਾਂ ਹੀ ਲੜੀ ਜਾਂਦਾ।
ਚੱਲ ਚੰਗਾ।
ਭੈਣ ਦਾ ਯਾਰ ਤੇ ਮੈਂ ਬੰਨ ਦਿੰਦੇ ਇਹਨਾਂ ਦੇ ਓਏ।
ਕੋਈ ਸ਼ਰਾਰਤ ਕਰੀ ਹੈ ਨਾ।
ਮੇਰਾ ਸਾਲਿਆ
ਉਹ ਕੀ ਹੋ ਗਿਆ ਬਾਪੂ?
ਤੇ ਮੈਂ ਹੀ ਬੰਨਿਆ ਨਾ ਇਹਨਾਂ ਦੇ।
ਉਹ ਨਾ ਦੁੱਧ ਖੱਟਾ ਹੋ ਗਿਆ ਤਾਂ ਲੈਣ ਆਈ ਸੀ।
ਨਹੀਂ ਉਹ ਮੇਰਾ ਸਾਲਾ
ਸਾਰਾ ਖੱਟੇ ਦਾ ਹੈ ਫਾਂਟਾ ਸਾਰਾ ਕਰਦੇ
ਓਏ ਉਹ ਚਾਚਾ ਬਚਾ ਲਾ ਓਏ।
ਦੋ ਚਾਚਾ ਵਾਰੀ ਵਾਰੀ ਬਚਾਈ ਜਾਵੇ ਯਾਰ।
ਭੈਣ ਦਾ ਯਾਰ ਨਾ ਹੋਵੇ ਤਾਂ
ਉਹ ਚਾਚਾ ਮੈਂ ਉਹਦਾ ਖਰੜਾ ਨਹੀਂ ਛੱਡਦਾ ਯਾਰ, ਪਿਆਰ ਕਰਦਾ ਉਹਨੂੰ ਮੈਂ।
ਹੁਣ ਛੜੇ ਆਉਣੀ ਤੂੰ ਦੁੱਧ ਫੜਾ ਸਾਲਾਂ ਨੂੰ ਭੈਣ ਚੋਦ।
ਨੀਰਾ ਨੀਰਾ ਪਾਉਂਦੀ ਔਖੀ ਹੋ ਗਈ ਉਹ
ਉਹ ਨੀਰਾ ਮੈਂ ਪਾਉਣਾਗਾ,
ਬਾਈ ਗੁਰਦਿਆਲ ਇਹਨੂੰ
ਪਾਉਣਾ ਦਾ ਮੈਂ ਬੰਨਿਆ ਸਾਰਾ।
ਮੈਂ ਕਾਹਨੂੰ ਬੰਨਿਆ ਵਾਂ ਯਾਰ।
ਐ ਕਰ ਬਈ, ਮੈਂ ਦੀ ਮਾਰ ਬੰਦ, ਨਾਲੇ ਉਹਨੂੰ ਲਟਕੀ ਨੂੰ ਆਪਦੇ ਘਰੇ ਲਾ, ਦੋਨੇ ਜੀ ਪੀ ਜੇ, ਭਾਵੇਂ ਉਹ ਕਲਾ ਲਾ ਦੁੱਧ ਆਪਦਾ।
ਮੈਂ ਤਾਂ ਭਰਾਵਾ ਘਰੋਂ ਜਾ ਵਗ ਜੂ, ਮੈਂ ਕਹਿੰਦਾ ਦਾ ਕਿਵੇਂ ਕਰੂ ਯਾਰ ਯਾਰ।
ਹਾਂ ਉਹ ਲੈ ਜਾ, ਮੈਂ ਤਾਂ ਘਰ ਹੀ ਛੱਡ ਐ ਕਰ ਬਈ, ਪ੍ਰਧਾਨ ਨੂੰ ਛੱਡ ਲਿਆ ਆਪਦਾ, ਦੋਨੇ
ਹਾਂ
ਚੰਗਾ ਟੌਲਾ ਲਵਾਇਆ ਇਹਨੇ ਮੇਰੇ ਸਾਲੇ ਨੇ।
ਬੰਦੇ ਨੂੰ ਵੇਚ ਦਾਂਗੇ ਘਰੇ ਜਾ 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 ਭੱਜ ਕੇ ਜਾ ਪਾਕੇ ਪ੍ਰਧਾਨ ਨੂੰ ਲਿਆ।
ਲਿਆਉਣਾ ਚਾਚਾ ਮੈਂ।
ਮੈਂ ਗੁਰਦਿਆਲ ਓਏ ਪ੍ਰਧਾਨ ਨੂੰ ਪ੍ਰਧਾਨ ਨੂੰ ਲੈਣ ਜਾ, ਉਹ ਭੇਜਦਾ
ਆਓ ਓ ਮਕਾਨ ਉਹ ਝੋਲਾ ਯਾਰ ਕਿੱਥੇ ਯਾਰ? ਮੈਂ ਤਾਂ ਕੱਪੜੇ ਪਾਉਣਾ ਭਰਾਵਾ, ਮੈਂ ਤਾਂ ਜਾਣਾ, ਮੈਂ ਤਾਂ ਘਰ ਛੱਡਣਾ ਯਾਰ।
ਜਿਹੜੇ ਕੱਪੜੇ ਯਾਰ ਜਾਣਾ ਹਾਂ ਬਾਈ ਐ ਗੁੱਸਾ ਉਹ ਉਹ ਨਹੀਂ ਗੁੱਸਾ ਨਹੀਂ ਕਰੀਦਾ ਬਾਈ ਜਾ ਆ ਜਾ।
ਆਹੋ ਭੈਣ ਦਾ ਛੋਲਾ ਜਾਵੇ ਯਾਰ, ਸਾਂਭ ਲਓ ਯਾਰ ਤੁਸੀਂ ਦੋਨੇ ਯਾਰ। ਕਈ ਕੁਸਾ ਯਾਰ ਸਦਾ ਯਾਰ ਛੇ ਪਾਸੀ ਭੈਣ ਚੋਦ ਨਹੀਂ ਸੱਚ
ਉਹ ਬਾਈ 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 ਕਾਂ ਨੂੰ ਜਰਾ ਹੁੰਦਾ ਹੀ ਰਹਿੰਦਾ।
ਸਾਂਭ ਲੈ ਨਾਲੇ
ਮੇਰੀ ਗੱਲ ਸੁਣ ਲੈ, ਮੈਂ ਕਿਸੇ ਦਾ ਪੁੱਤ ਨਹੀਂ ਜਾਂਦਾ, ਜਵਾਕ ਮਰਵਾ ਲੇਗਾ ਤੂੰ
ਜਵਾਕ ਯਾਰ। ਹੁਣ ਭੈਣ ਚੋਦ ਦਾ ਸਿਰ ਤੇ ਤਾਂ ਨਹੀਂ ਹਗਾਈਦਾ ਯਾਰ,
ਤੇ ਤਾਂ ਹੁਣ ਮੇਰੀ ਗੱਲ ਸੁਣ, ਹੁਣ ਘਰੇ ਰਹਿੰਦਾ ਆਪਣੇ ਲੜਕੀ ਨੂੰ ਤੁਹਾਡੀ ਗੱਲਬਾਤ ਹੈ ਆਪਦਾ, ਇਹਨਾਂ ਨੂੰ ਕਹਿ ਦੇ ਦੋਨੇ ਜੀ ਰਲ ਮਿਲ ਕੱਟ ਕੋਟ ਮੈਚ ਕਰਾ।
ਗੈਂਡਾ ਘਰੇ ਨਾਲੇ ਕੋਰਟ ਮੈਚ ਹੋ ਗਿਆ।
ਤੈਨੂੰ ਦੱਸਾਂ,
ਭੈਣ ਦਾ ਯਾਰ ਦਾ ਕਾਗਜ਼ ਪੱਤਰਾਂ 'ਚ ਵਕੀਲ ਖਾ ਜਾਣਗੇ ਯਾਰ।
ਉਹ ਕੁੜੀ ਨੂੰ ਦਸ ਕਿੱਲੇ ਆਉਂਦੇ ਆ ਵਾਹਨ ਦੇ ਕੰਬ ਲਿਆ ਹੋਰ ਆ ਕੀ
ਦਸ ਕਿੱਲੇ ਆ ਭੈਣ ਦਾ ਯਾਰ ਦਾ ਫਿਰ ਤਾਂ ਰਾਜੇ ਬਣ ਜਾਂਗੇ ਓਏ।
ਉਹਦਾ ਭਰਾ ਨਸ਼ੇ ਪੱਤੇ ਜੇ ਕਰਦਾ, ਉਹ ਮਰ ਜੂ, ਉਦੋਂ ਬਾਅਦ ਰਹਿੰਦੀ ਹੈ।
ਹਾਂ ਉਹ ਭੈਣ ਦਾ ਪੁੱਤ ਕਿੰਨਾ ਕੁ ਚਿਰ ਜਾਊਂਗਾ, ਕਦੇ ਗਲਤ ਲਾ ਲਿਆ ਟੀਕਾ ਮਰ ਜੂ ਭੈਣ ਦਾ ਛੋਲਾ ਦੇਣਾ।
ਹਾਂ ਇਹ ਇਹ ਸਾਰਾ ਬਾਣ ਆਪਣਾ ਹੋ ਜੂ, ਕਮਲਾ ਡੁੱਡਣਾ ਐਂ ਕਰ ਵੀਹ ਹੋ ਜਾਣਗੇ।
ਹਾਂ ਹਾਂ ਆਪਣੇ ਕੋਲੇ ਵੀਹ ਕਿੱਲੇ ਹੋ ਜਾਣਗੇ ਹਨਾ ਉਹ ਤਾਂ।
ਹਾਂ
ਭੈਣ ਦਾ ਯਾਰ ਦਾ ਉਹ ਤਾਂ ਗੱਲ ਤਾਂ ਤੇਰੀ ਸੱਚੀ ਆ ਯਾਰ ਫਿਰ।
ਪਿੰਡ 'ਚ ਬੰਬਰ ਵੱਜਾਂਗੇ ਆਪਾਂ। ਹਾਂ ਜਾਂ ਨੰਬਰਦਾਰ।
ਹਾਂ ਬੰਬਰਾ ਲੰਬੜਦਾਰ ਇੱਕ ਰਕਬਾ ਜ਼ਿਆਦੇ ਹੈ ਨਾ ਆਪਣੇ ਕੋਲੇ।
ਹਾਂ ਰਕਬਾ ਰਕਬਾ ਹਾਂ ਐਂ ਕਰਨਾ, ਮੈਂ ਤੈਨੂੰ ਸਹੀ ਗੱਲ ਦੱਸਾਂ।
ਹਾਂ ਹਾਂ ਇਹ ਤਾਂ ਗੱਲ ਤੇਰੀ ਸਿਆਣੀ ਹੈ ਯਾਰ।
ਹਾਂ ਹੁਣ ਅੱਜ ਤੋਂ ਬਾਅਦ ਲੜੀ ਨਾ, ਉਹਨੇ ਕਰਿਆ ਤਾਂ ਚੰਗਾ ਹੀ ਹੈ ਇੱਕ ਹਿਸਾਬ ਦਾ।
ਮਹਾਨ ਤਾਂ ਚੱਲ ਚੰਗਾ ਯਾਰ ਭੈਣ ਦੀ ਜੇ ਮੈਂ ਕਰਦੇ ਯਾਰ ਕਰੀ ਜਾਂਦੇ ਯਾਰ ਫਿਰ।
ਹਾਂ ਗਿਆ ਉਹ ਪ੍ਰਧਾਨ ਨੂੰ ਲੈਣ ਗਿਆ ਉਹ, ਉਹ ਗੱਲ ਕੋਈ ਕਰੂਗਾ, ਉਹ ਲੈਣ ਗਿਆ।
ਅੱਛਾ
ਚਾਚਾ ਓਏ ਲਿਆ
ਪ੍ਰਧਾਨ
ਆ ਲਿਆ ਭਾਵੇਂ ਦਾ
ਪ੍ਰਧਾਨ ਨੂੰ ਵੀ ਲਿਆ, ਦੋਵਾਂ
ਆ ਭੈਣ
ਯਾਰਾ ਲਿਆ
ਨੂੰ ਲਿਆ ਮੈਂ,
ਦਾ ਲੱਕੜਾ ਆਦਾ
ਠੰਡਾ ਠੰਡਾ
ਦੋਵਾਂ ਨੂੰ ਲਿਆ ਮੈਂ।
ਮੇਰਾ ਸਾਲਾ ਮਗਰ ਸੱਜ ਬੰਨੀ ਆਉਂਦਾ ਓਏ।
ਉਹ ਗੁਰਦਿਆਲ ਸਿੰਘ
ਹੋਰ ਕੀ
ਹੋਰ ਪ੍ਰਧਾਨ ਜੀ ਕੀ ਹਾਲ ਚਾਲ ਆ?
ਠੀਕ ਹੈ ਜੀ।
ਵਧੀਆ ਜੀ ਵਧੀਆ।
ਬਾਈ ਜਾਓ ਯਾਰ ਪ੍ਰਧਾਨ
ਪ੍ਰਧਾਨ ਜੀ
ਭਾਵੇਂ ਦਾ ਪਤਾ ਨਹੀਂ
ਭੈਣ ਦਾ ਯਾਰ ਦਾ
ਸਾਡਾ ਨਿਬੇੜ ਦਿਓ ਹੁਣ, ਇਹਨੂੰ ਦੱਸ ਦਿਓ ਕੋਰਟ ਮੈਰਿਜ ਹੋਊਗੀ ਸਾਡੀ।
ਮੈਂ
ਬਾਈ ਜਾ ਯਾਰ।
ਮੇਰਾ ਛਾਲਾ ਤੂੰ ਘਰੀ ਲਿਆ ਓਏ,
ਤਾਂ ਇਹਨੂੰ ਕਿਹਾ ਸੀ ਉਦੋਂ, ਇਹ ਤਾਂ ਗੱਲ ਮੈਨੂੰ ਕਹੀ ਸੀ।
ਘਰ ਹੀ ਲਿਆ ਗਿਆ, ਪਿਆਰ ਕਰਦਾ ਇਹਨੂੰ ਮੈਂ।
ਦੇਖ ਲੈ ਪ੍ਰਧਾਨ ਮੇਰਾ ਸਾਲਾ ਘਰ ਹੀ ਲਿਆਇਆ
ਯਾਰ ਕਰਦਾ ਨਾਲੇ ਹੋਰ
ਉਹ ਦਸ ਕਿੱਲੇ ਆਉਂਦੇ ਆ ਚਾਚਾ,
ਯਾਰ। ਕੀ ਆਖੇ
ਓਏ ਅੱਜ ਕੱਲ ਚੱਲਦਾ ਸਾਲ ਜਾਓ ਨਹੀਂ ਕੀਤਾ ਪ੍ਰੀਤ ਵਿਚਾਰੇ ਕੀਤਾ ਸਾਲ ਨੇ ਕੀਤਾ ਯਾਰ।
ਦਸ ਕਿੱਲੇ ਆਉਂਦੇ ਆ। ਹਾਂ ਇਹਦੇ ਨਾਮ ਬੋਲਦੇ ਦਸ ਕਿੱਲੇ। ਹਾਂ
ਉਹ ਕਰਿਆ ਤਾਂ ਹੈ ਯਾਰ ਐ ਯਾਰ
ਤਾਂ ਬੋਲਦੇ ਇਹਨਾਂ ਨੇ
ਦਸ ਕਿੱਲੇ ਨਾਮ ਬੋਲਦੇ ਤੇ ਦਸ ਕਿੱਲੇ ਬਾਪੂ, ਦਸ ਕਿੱਲੇ ਨਾਮ ਬੋਲਦੇ ਤੇ।
ਭੈਣ ਦਾ ਯਾਰ ਦਾ। ਹਾਓ ਇਹ
ਹਾਂ
ਕਿੱਲੇ ਮੇਰਾ ਸਾਲਾ ਕੀ ਟੁੱਟਣਾ ਚ ਲੈਣੇ ਆ।
ਉਹ ਫੇਰ ਲੱਗਦਾ ਤਾਂ ਹੈ ਨਹੀਂ ਮੈਨੂੰ ਦਸ ਕਿੱਲੇ ਵਾਲੀ ਇਹ ਯਾਰ।
ਉਹ ਜੀ ਓਏ ਕਿੱਲੇ ਹੀ ਆ ਕੰਜਰ ਦਾ, ਪੱਥਰ ਦੇ ਨਾ ਹੋਣ ਕਿਤੇ।
ਨਾ ਨਾ
ਉਹ ਪਸ਼ੂ ਵਾਲੇ ਤਾਂ ਨਹੀਂ ਕੋਈ ਆਈ ਜਾਂਦਾ ਉਹ ਕੰਜਰ ਤੇ।
ਉਹ ਬਾਣ ਦੇ ਬਾਣ ਦੇ ਟੱਕ ਟੱਕ।
ਅੱਛਾ ਟੱਕ ਰੱਖਵਾ
ਹਾਂ ਹਾਂ
ਰੰਗ ਲਾ ਕੇ ਫਿਰ ਤਾਂ ਤੁਹਾਡੇ ਯਾਰ ਰੰਗ ਵਾਲਾ।
ਪ੍ਰਧਾਨ ਵਧੀਆ ਹੋ ਗਿਆ, ਇਹ ਵਧੀਆ ਹੋ ਗਿਆ।
ਉਹ ਭੈਣ ਦਾ ਯਾਰ ਦਾ ਫਿਰ ਤਾਂ ਵੀਹ ਕਿੱਲੇ ਹੋ ਜਾਣਗੇ ਯਾਰ।
ਮੈਂ ਤਾਂ ਤੁਹਾਨੂੰ ਮੈਂ ਤਾਂ ਤੁਹਾਨੂੰ।
ਖੁਸ਼ੀ ਚ ਹਾਰ ਲਿਆ ਹਾਰ।
ਮੈਂ ਤੈਨੂੰ ਪਹਿਲਾਂ ਵੀ ਕਿਹਾ।
ਭਾਈ ਦੇ ਯਾਰ ਦੇ ਪੈਰੀ ਹੱਥ ਤਾਂ ਲਾ ਦੋ ਬਾਪੂ ਦੇ।
ਇਹਨਾਂ ਦੇ
ਬਾਪੂ ਦੇ ਪੈਰੀ ਹੱਥ ਲਾ ਦੋ। ਹਾਂ।
ਹਾਂ ਲਾ ਦੇ।
ਆ ਤਾਂ ਭਾਈ ਦਾ ਯਾਰ ਰੰਗ ਲਾ ਦੇ। ਪ੍ਰਧਾਨ ਦੇ ਵੀ ਲਾਓ, ਪ੍ਰਧਾਨ ਦੇ ਵੀ ਲਾਓ।
ਕਿਹਾ ਸੀ ਇਹ ਜੱਟ ਚੱਲਦਾ ਕੰਮ, ਜਿਉਂਦੇ ਭਾਈ ਜਿਉਂਦੇ ਰਹੋ।
ਬਾਪਾ ਹਾਰ ਲਿਆਉਣਾ ਓਏ।
ਲਿਆ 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 ਭਾਈ ਦਾ ਯਾਰ ਦਾ ਹਾਰ ਮੇਰਾ ਸਾਲਿਆਂ ਨੂੰ ਕੋਈ ਬੈਠਾ ਸੀ ਪਹਿਲੇ ਹੀ ਹੈ ਪ੍ਰਧਾਨ।
ਰੰਗ ਲਾ ਕੇ ਭਾਈ। ਇਹ ਇਹਨੂੰ ਜਦ- ਮੈਂ ਤਾਂ ਦੱਸਿਆ ਤਾਂ ਸੀ ਜਦੋਂ।
ਇਹਨਾਂ ਨੇ ਮੇਰੇ ਸਾਲਿਆਂ ਨੇ ਵਿੱਚੋਂ ਵਿੱਚ ਕਰ ਲਿਆ ਕੰਮ।
ਬਾਪੂ ਬਾਲੇ ਤਕੜੇ ਖਾਨਦਾਨ ਚ ਉਹ ਕੁੜੀ।
ਹੋ। ਅੱਛਾ।
ਹਾਂ।
ਭਾਈ ਦਾ ਯਾਰ ਤਾਂ ਹੁਣ ਕਾਗਜ਼ ਬੱਚੇ ਪੂਰੇ ਕੇ ਬਿਨਾਂ ਕਾਗਜ਼ਾਂ ਦੀ ਗੱਡੀ ਆ।
ਓਏ ਆ ਜਾ ਮੇਰਾ ਸਾਲਾ ਚੌਲ
ਭਾਈ ਦਾ ਯਾਰ।
ਚਾਚੇ ਨੂੰ ਚਾਰ ਦੇਖੂ ਓਏ।
ਓਏ ਆ ਜਾਓ, ਆ ਜਾਓ ਭਾਈ ਦਾ ਯਾਰ ਜਾਓ।
ਤੂੰ ਪਾ ਹਾਂ ਪਿਓ ਪਾਉ, ਤੇਰਾ ਹੱਕ ਬਣਦਾ।
ਜਾ। ਹਾਂ, ਪੈਰੀ ਹੱਥ ਲਾ ਪੈਰੀ ਲੈ ਗੁੱਡ, ਪੈਰੀ ਹੱਥ ਲਾ।
ਦੇ ਵੀ ਪਾਉ।
ਹਾਂ।
ਇਹੀ ਪੈਂਦੇ ਯਾਰ, ਉਹ ਲਾ ਕੇ ਪਾ ਦੇ ਵੀਹ ਰੁਪਏ।
ਤੁਹਾਨੂੰ ਵਾਧਾ ਕਰੇ ਰੱਬ ਗਾਂ ਦੀ ਪੀੜ੍ਹੀ ਚ।
ਚਾਚਾ ਮੇਰਾ ਖੁਸ਼ੀ ਚ ਨੱਚਦਾਂਗਾ, ਖੁਸ਼ੀ ਚ ਨੱਚਦਾਂਗਾ।
ਠੀਕ ਹੈ, ਠੀਕ ਹੈ ਬਸ।
ਹਾਂ ਬਸ ਠੀਕ ਆ।
ਮੈਂ ਤਾਂ ਤੁਹਾਨੂੰ ਪਹਿਲਾਂ ਐਵੇਂ ਖਰਚਾ ਕਰਦੇ ਪੰਜਾਹ ਹਜ਼ਾਰ ਦਾ ਸਲਾਦ ਖਾ ਜਾਂਦੇ ਲੋਕ ਇੱਥੇ।
ਹਾਂ, ਚਾਰ ਪੰਜਾਂ ਚ ਨਿਬੜ ਗਈ ਗੱਲ।
ਸਹੀ ਗੱਲ ਆ ਜਮਾ।
ਊਂ ਤਾਂ ਪ੍ਰਧਾਨ ਜਾਂ ਨਾ ਕੜਾਹੀ ਚੱਕਣ ਦੀ ਲੋੜ ਪਈ ਨਾ ਹਲਵਾਈ ਕਰਨ ਦੀ ਹੈ ਨਾ।
ਕਾਸੇ ਲੋੜ ਨਹੀਂ ਖਾ ਜਾਂਦੇ ਹਲਵਾਈ ਖਾ ਜਾਂਦੇ।
ਪਾਣੀ ਦਾ ਜੱਗ ਵੀ ਨਹੀਂ ਚੱਕਿਆ ਆਪਾਂ ਤਾਂ ਕਮਲਿਆ।
ਭਾਈ ਦਾ ਯਾਰ ਪਾਣੀ ਵੀ ਨਹੀਂ ਵਾਰਿਆ ਹੈ।
ਇਹ ਤਾਂ ਮੌਜ ਬਣ ਗਈ।
ਬਣ ਗਈ ਮੌਜ ਬਣ ਗਈ।
ਸਾਡੇ ਲੱਕੀ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ।
ਆਏ।
ਨੱਚ ਖੁਸ਼ੀ ਗੇੜਾ ਦੇ ਦੇ ਮੇਰੇ
ਸਾਡੇ ਲੱਕੀ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ।